ਫਗਵਾੜਾ ਨਜ਼ਦੀਕ ਜਗਜੀਤਪੁਰ ਵਿਖੇ ਦੇਰ ਸ਼ਾਮ ਹੋਈ ਇੱਕ ਸੜਕੀ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਿੰਨ ਨੌਜਵਾਨ, ਜੋ ਕਿ ਟਾਇਲ ਪੱਥਰ ਦਾ ਕੰਮ ਕਰਦੇ ਹਨ, ਹੁਸ਼ਿਆਰਪੁਰ ਤੋਂ ਆਪਣੇ ਮੋਟਰਸਾਈਕਲ ਤੇ ਫਗਵਾੜਾ ਨੂੰ ਆ ਰਹੇ ਸਨ ਕਿ ਪਿੰਡ ਜਗਜੀਤਪੁਰ ਨਜ਼ਦੀਕ ਸਾਹਮਣੇ ਤੋਂ ਆ ਰਹੀ ਜੇਸੀਬੀ ਨਾਲ ਉਹਨਾਂ ਦੀ ਟੱਕਰ ਹੋ ਗਈ। ਇਸ ਟੱਕਰ ਨਾਲ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਦੀ ਹਸਪਤਾਲ ਵਿਖੇ ਦੌਰਾਨੇ ਇਲਾਜ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾਂ ਦੀ ਪਹਿਚਾਣ ਰੋਹਿਤ, ਆਕਾਸ਼ ਅਤੇ ਮਨੋਜ ਵਾਸੀ ਮੁਹੱਲਾ ਗੋਬਿੰਦਪੁਰਾ ਫਗਵਾੜਾ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਜੇਸੀਬੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਮੁਤਾਬਕ ਜੇਸੀਬੀ ਚਾਲਕ ਘਟਨਾ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ।
ਕੀ ਨਾਂ ਜੀ ਆਪਣਾ?
अनेक पालियम।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ?
एक सौ आठ ਦੀ कॉल आई थी, जगजीतपुर पिंड पे एक्सीडेंट हुआ था और वहाँ से लाए थे तो डॉक्टर साहब ने डिक्लेयर कर दिया।
ਸਰ, ਕੁਛ ਪਤਾ ਚੱਲਾ ਕਿਸ ਕਿਸ ਦੇ ਵਿੱਚ ਹੀ ਦੇ ਵਿੱਚ ਐਕਸੀਡੈਂਟ ਹੋਇਆ?
जे सी बी से एक्सीडेंट हुआ था इनका।
ਕਿੰਨੇ ਲੋਕ?
हम हमारे हम गए तो वहाँ पे सिंगल धारा से तीन लोग बता रहे थे पब्लिक।
ਮੋਟਰਸਾਈਕਲ ਦੇ ਉੱਪਰ ਥੇ?
हाँ, मोटरसाइकिल शायद।
ਤੇ ਤਿੰਨੋਂ ਵਿਅਕਤੀ ਕਿੱਦਾਂ, ਕੰਡੀਸ਼ਨ ਕਿੱਦਾਂ ਦੀ?
तीनों कंफर्म नहीं हमारे, हम तो एक लाए थे, वो डेथ हो गया, डॉक्टर साहब ने क्लियर कर दिया।
ਕੁਛ ਨਾਮ ਵਗੈਰਾ ਹੈ तो आपके पास?
नहीं नहीं, कोई ना।
ਗੋਲੂ ਆ ਜੀ।
ਹਾਂਜੀ।
ਗੋਲੂ।
ਹਾਂਜੀ ਗੋਲੂ ਜੀ, ਕੀ ਮਾਮਲਾ ਕੀ ਹੈ ਜੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮੈਂ ਮੈਨੂੰ ਕਿਸੇ ਦੇ ਮੁੰਡੇ ਦਾ ਫੋਨ ਆਇਆ, ਕਹਿੰਦਾ ਨਾ ਐਕਸੀਡੈਂਟ ਹੋਇਆ ਆ, ਤਾਂ ਮੈਂ ਫੋਨ ਕਰਕੇ ਦੇਖਿਆ ਤਾਂ ਫੋਨ ਕਰਕੇ ਪਤਾ ਲੱਗਾ ਕਿ ਤਿੰਨ ਮੁੰਡੇ ਆ। ਤਾਂ ਫੋਨ ਕਰਕੇ ਪੁੱਛਿਆ ਤਾਂ ਕਿਸੇ ਮੈਡਮ ਜਿਹਦਾ ਐਕਸੀਡੈਂਟ ਆ ਫੋਨ ਚੱਕਿਆ ਤਾਂ ਮੈਡਮ ਨੇ ਕਿਸੇ ਨੇ ਫੋਨ ਚੱਕੀ, ਮੈਂ ਗੱਲ ਕੀਤੀ, ਮੈਂ ਕਿਹਾ ਮੈਡਮ ਇੱਥੇ ਐਕਸੀਡੈਂਟ ਹੋਇਆ ਜੀ। ਕਹਿੰਦੀ ਹਾਂਜੀ ਫੋਨ ਸਾਡੇ ਕੋਲ ਪਿਆ, ਕਹਿੰਦਾ ਕੋਈ ਜੇ ਸੀ ਬੀ ਵਾਲਾ ਮਾਰ ਕੇ ਚਲਾ ਗਿਆ, ਕੋਈ ਜੇ ਸੀ ਬੀ ਵਾਲੀ ਦੀ ਗਲਤੀ ਆ।
ਸਰ, ਕਿੱਥੇ ਕੁ ਹੋਇਆ ਇਹ ਐਕਸੀਡੈਂਟ, ਕੁਛ ਪਤਾ ਚੱਲਿਆ?
ਜ ਜਗਜੀਤਪੁਰ ਹੋਇਆ।
ਅਤੇ ਕਿੱਥੇ ਦੇ ਰਹਿਣ ਵਾਲੇ?
ਗੋਬਿੰਦਪੁਰੇ ਦੇ ਜੀ, ਤਿੰਨੇ ਅਸੀਂ ਗੋਬਿੰਦਪੁਰੇ ਰਹਿੰਦੇ ਹਾਂ।
ਨਾਮ ਵਗੈਰਾ ਕੋਈ ਹੈ ਇਹਨਾਂ ਦੇ?
ਨਾਮ ਇੱਕ ਦਾ ਆਕਾਸ਼ ਆ, ਇੱਕ ਦਾ ਨਾਮ ਰੋਹਿਤ ਆ, ਇੱਕ ਦਾ ਨਾਮ ਮੋਹਨ ਆ।
ਅਤੇ ਇਕੱਠੇ ਰਹਿੰਦੇ ਤੁਸੀਂ?
ਇਕੱਠੇ ਰਹਿੰਦੇ ਹਾਂ ਲਾਗੇ ਇੱਕ, ਜਿੱਦਾਂ ਇੱਧਰ ਵਿਹੜੇ 'ਚ ਇੱਧਰ ਇੱਧਰ ਰਹਿੰਦੇ ਹਾਂ, ਲਾਗੇ ਛਾਗੇ ਹੀ ਰਹਿੰਦੇ, ਪਲਾਟ 'ਚ ਹੀ ਰਹਿੰਦੇ ਸੀ ਤਿੰਨੇ।
ਅਤੇ ਤਿੰਨਾਂ ਦੀ ਮੌਤ ਹੋ ਗਈ?
ਹਾਂ, ਤੂੰ ਮੈਂ ਦੇਖਿਆ ਜੀ, ਕਹਿੰਦੇ ਤਿੰਨਾਂ ਦੀ ਹੋ ਗਈ ਹੈ ਜੀ।
ਇਹ ਕਾਹਤੇ ਸੀਗੇ?
ਸਕੂਟਰੀ 'ਤੇ ਸ਼ਾਇਦ ਸੀਗੇ ਕਿ ਮੋਟਰਸਾਈਕਲ 'ਤੇ ਸੀਗੇ ਜੀ।
ਨਹੀਂ, ਮੋਟਰਸਾਈਕਲ। ਤੁਹਾਡਾ ਸ਼ੁਭ ਨਾਮ ਕੀ ਜੀ?
ਆਸ਼ੀਸ਼ ਕੁਮਾਰ ਜੀ।
ਤੁਸੀਂ ਵੀ ਗੋਬਿੰਦਪੁਰੇ ਰਹਿੰਦੇ?
ਹਾਂਜੀ।
ਮੈਂ ਡਾਕਟਰ ਕਿਰਨਦੀਪ ਹਾਂ, ਇੱਥੇ ਸਿਵਲ ਹਸਪੀਟਲ ਫਗਵਾੜਾ ਈ ਐਮ ਓ ਤੈਨਾਤ ਹਾਂ। ਸਾਡੇ ਕੋਲ ਤਕਰੀਬਨ ਛੇ ਪੰਜਾਹ ਦੇ ਕਰੀਬ ਇੱਕ ਪੇਸ਼ੈਂਟ ਆਏ ਆਏ ਹੈਗੇ, ਦੋ ਡੈੱਡ ਬੋਡੀਜ਼ ਆਈਆਂ ਹੈਗੀਆਂ, ਬਰੋਡ ਡੈੱਡ ਪੇਸ਼ੈਂਟ ਸੀਗੇ ਅਤੇ ਜੋ ਦੱਸਿਆ ਜਾ ਰਿਹਾ ਹੈਗਾ ਆ ਉਹ ਐਕਸੀਡੈਂਟ ਕੇਸਿਸ ਦੱਸ ਰਹੇ ਨੇ। ਅਤੇ ਫਿਰ ਇੱਕ ਸਾਡੇ ਕੋਲ ਸੱਤ ਵਜੇ ਨਾਲ ਦੀ ਨਾਲ ਇੱਕ ਬੋਡੀ ਆਉਂਦੀ ਹੈਗੀ, ਉਹ ਵੀ ਜਿਹੜਾ ਬਰੋਡ ਡੈੱਡ ਪੇਸ਼ੈਂਟ ਹੈਗਾ। ਸੋ ਟੋਟਲ ਕੁੱਲ ਮਿਲਾ ਕੇ ਤਿੰਨ ਜਿਹੜੇ ਹੈਗੇ ਆ ਬਰੋਡ ਡੈੱਡ ਪੇਸ਼ੈਂਟ ਆਏ ਆ, ਬਟ ਉਹ ਅਨਨੋਨ ਹੈਗੇ ਆ, ਉਹਨਾਂ ਦੀ ਕੋਈ ਵੀ ਸ਼ਨਾਖਤ ਅਜੇ ਤੱਕ ਨਹੀਂ ਹੋ ਪਾਈ ਹੈਗੀ। ਸੋ ਪੁਲਿਸ ਉਹਨਾਂ ਦੀ ਸ਼ਨਾਖਤ ਕਰਨ ਦੇ ਵਿੱਚ ਜਿਹੜਾ ਹੈਗਾ ਲੱਗੇ ਹੋਏ ਹਨ ਅਤੇ ਬੋਡੀਜ਼ ਆਪਾਂ ਜਿਹੜੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ।
ਮੈਡਮ ਜੀ, ਕੁਛ ਪਤਾ ਚੱਲਿਆ ਕਿ ਕਿਸ ਕਿਸ ਚੀਜ਼ ਦੇ ਵਿੱਚ ਐਕਸੀਡੈਂਟ ਹੋਇਆ ਹੈ?
ਅਮ ਸਾਨੂੰ ਐਕਚੁਅਲੀ ਨਹੀਂ ਐਗਜ਼ੈਕਟਲੀ ਪਤਾ ਹੈਗਾ, ਕਿਉਂਕਿ ਜੋ ਨਾਲ ਆਏ ਉਹਨਾਂ ਨੇ ਬਸ ਇਨਫੋਰਮੇਸ਼ਨ ਦਿੱਤੀ ਹੈ। ਜਗਜੀਤਪੁਰ ਦੇ ਲਾਗੇ ਜਿਹੜਾ ਹੈਗਾ ਆ ਕਿਹਾ ਜਾ ਰਿਹਾ ਹੁਸ਼ਿਆਰਪੁਰ ਰੋਡ 'ਤੇ ਕੋਈ ਐਕਸੀਡੈਂਟ ਹੋਇਆ ਹੈਗਾ। ਬਾਕੀ ਜੋ ਮੌਕੇ 'ਤੇ ਮੌਜੂਦ ਲੋਕ ਸਨ ਉਹ ਤੁਹਾਨੂੰ ਦੱਸ ਸਕਦੇ।
ਆਇਆ ਸਾਰਾ।
ਅੱਜ ਮੈਂ ਥਾਣੇ ਵਿੱਚ ਹਾਜ਼ਰ ਸੀਗਾ ਤੇ ਸ਼ਾਮੀ ਮੈਨੂੰ ਪਤਾ ਲੱਗਾ ਕਿ ਇੱਕ ਜਗਜੀਤਪੁਰ ਦੇ ਲਾਗੇ ਐਕਸੀਡੈਂਟ ਹੋਇਆ। ਮੈਂ ਮੌਕੇ ਤੇ ਗਿਆ, ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਜੇਸੀਬੀ ਔਰ ਇੱਕ ਮੋਟਰਸਾਈਕਲ ਉੱਥੇ ਖੜਾ ਸੀਗਾ, ਇੱਕ ਡੈਡ ਬੋਡੀ ਪਈ ਸੀਗੀ। ਤੇ ਜਦੋਂ ਉੱਥੇ ਮੈਂ ਗਿਆ ਤਾਂ ਪਬਲਿਕ ਕਾਫੀ ਇਕੱਠੀ ਹੋਈ ਸੀ। ਉਹਨਾਂ ਨੇ ਕਿਹਾ ਵੀ ਤਿੰਨਾਂ ਮੁੰਡਿਆਂ ਦਾ ਜਿਹੜਾ ਐਕਸੀਡੈਂਟ ਹੋਇਆ, ਇਹ ਹੁਸ਼ਿਆਰਪੁਰ ਵੱਲੋਂ ਆ ਰਹੇ ਸੀਗੇ ਤੇ ਇੱਧਰੋਂ ਜਿਹੜੀ ਆ ਫਗਵਾੜੇ ਵੱਲੋਂ ਜਾ ਰਹੀ ਸੀ ਜੇਸੀਬੀ, ਉਹ ਜਗਜੀਤਪੁਰ ਨੂੰ ਮੁੜਨ ਲੱਗੀ ਸੀ, ਉਹ ਮੁੜ ਗਈ ਆ, ਇਹਨਾਂ ਦੇ ਆਪਸ ਵਿੱਚ ਉੱਥੇ ਟੱਕਰ ਹੋਈ ਆ।
ਇਹ ਮੁੰਡੇ ਕਾਹਤੇ ਸੀ ਜੀ?
ਮੁੰਡੇ ਮੋਟਰਸਾਈਕਲ ਤੇ ਸੀਗੇ।
ਅੱਛਾ, ਬਾਕੀ ਕੀ ਬਣਿਆ ਬਾਕੀਆਂ ਦਾ ਜੀ?
ਬਾਕੀ ਇਹ ਵੀ ਤਿੰਨੇ ਹੀ ਐਕਸਪਾਇਰ ਹੋ ਗਏ ਆ।
ਤਿੰਨੇ ਹੀ ਡੈਡ ਹੋ ਗਏ?
ਤਿੰਨੇ ਡੈਡ ਹੋ ਗਏ।
ਇਹ ਹਸਪੀਟਲ ਹੋ ਗਏ ਕਿ ਮੌਕੇ ਤੇ ਆ ਗਏ ਹੋ ਜੀ?
ਇੱਕ ਮੌਕੇ ਤੇ ਹੋ ਗਿਆ, ਦੋ ਹਸਪੀਟਲ ਜਾ ਕੇ ਅਹ, ਹੋਏ ਆ।
ਕੋਈ ਨਾਮ ਵਗੈਰਾ ਹੋਇਆ ਜੀ?
ਕੀ ਨਾਮ ਵਗੈਰਾ ਤਾਂ ਕਲੀਅਰ ਹੋ ਗਿਆ ਜੀ?
ਉਹ ਇੱਕ ਸੀਗਾ ਰੋਹਿਤ ਜੀ, ਸਨ ਆਫ ਦੁਬਈ, ਵਾਸੀ ਗੋਬਿੰਦਪੁਰਾ, ਤੇ ਦੂਸਰਾ ਹੈਗਾ ਜੀ ਅਸ਼ੀਸ਼ ਕੁਮਾਰ, ਸਨ ਆਫ ਗੋਲੂ, ਤੀਸਰਾ ਹੈਗਾ ਸੀਗਾ ਜੀ ਮਨੋਜ ਕੁਮਾਰ, ਵਾਸੀ ਗੋਬਿੰਦ। ਇਹ ਤਿੰਨੇ ਜਿਹੜਾ ਗੋਬਿੰਦ ਅ, ਦੇ ਰਹਿਣ ਵਾਲੇ ਸੀ। ਥਾਣਾ ਸ ਇਹ ਸਰ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਇਹਨੇ ਦੱਸਿਆ ਵੀ ਕਿੱਥੋਂ ਆ ਰਹੇ ਸੀ ਇਹ?
ਇਹ ਕੰਮ ਕਰਦੇ ਸੀ ਦਾ ਟਾਈਲ ਪੱਥਰ ਵਗੈਰਾ ਦਾ ਕੰਮ ਕਰਦੇ ਸੀ।
ਤੇ ਜਿਹੜਾ ਜੇਸੀਬੀ ਵਾਲਾ ਜੀ?
ਜੇਸੀਬੀ ਵਾਲਾ ਜਿਹੜਾ ਸੀ ਉਹ ਮੌਕੇ ਤੋਂ ਦੌੜ ਗਿਆ ਸੀਗਾ ਜੀ।
ਤੇ ਐਕਸੀਡੈਂਟ ਦਾ ਕਾਰਨ ਸਾਹਮਣੇ ਕੁਝ ਮੌਕੇ ਤੇ ਲੱਗਾ?
ਐਕਸੀਡੈਂਟ ਦਾ ਜਿਹੜਾ ਕਾਰਨ ਆ ਵੀ ਜਿਹੜੀ ਪਬਲਿਕ ਸੀ ਉਹ ਤੇ ਕਹਿ ਰਹੇ ਵੀ ਇਹਨਾਂ ਦਾ ਜਦੋਂ ਮੁੜਨ ਲੱਗੇ ਸੀ ਇਹਨਾਂ ਨੇ ਨਹੀਂ ਦੇਖਿਆ ਜਾਂ ਕਿੱਦਾਂ ਵੀ ਸੀਗਾ, ਤੇ ਉਹ ਇੱਕ ਦੂਜੇ ਦੇ ਵਿੱਚ ਵੱਜ ਗਏ ਜੀ।
ਇਹ ਪਤਾ ਤੇ ਜੇਸੀਬੀ ਕਬਜ਼ੇ 'ਚ ਹੈ ਜੀ?
ਜੇਸੀਬੀ ਅਸੀਂ ਕਬਜ਼ੇ 'ਚ ਲੈ ਲਈ।
ਤੇ ਡਰਾਈਵਰ ਜੀ?
ਡਰਾਈਵਰ ਜਦੋਂ ਮੌਕੇ ਤੋਂ ਭੱਜ ਗਿਆ ਸੀ, ਸਾਡੇ ਜਾਣ ਤੋਂ ਪਹਿਲਾਂ ਉੱਥੋਂ ਪਤਾ ਖਿਸਕ ਗਿਆ ਸੀ।
ਤੇ ਕਿੰਨੇ ਵਿਅਕਤੀਆਂ ਡੈਡ ਬੋਡੀਆਂ ਜੀ?
ਡੈੱਡ ਬੋਡੀਆਂ ਤਿੰਨ ਨੇ ਜੀ।
ਉਹ
ਉਹ ਅਸੀਂ ਡੈੱਡ ਹਾਊਸ ਰਖਾ ਦਿੱਤੀ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਪਰਚਾ ਲੱਗੀ ਜੀ ਦਰਜ ਕਰਨ।